ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। SIDHU FAMILY VLOGS ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਜਿਹੜੇ ਨਵੇਂ ਵਿਊਅਰ ਆਉਣਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਤੇ ਅੱਗੇ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਲਓ ਜੀ, ਇੱਕ ਮੈਂ ਤੁਹਾਡੇ ਵਾਸਤੇ 10 ਕੁ ਮਿੰਟ ਦਾ ਟਿਪਸ ਜਿਹੜਾ ਲੈ ਕੇ ਆਈ, ਸਿਰਫ 10 ਮਿੰਟ ਲੱਗਣਗੇ ਤੇ ਜਿਹੜਾ ਆਪਾਂ ਨੂੰ ਸਰਵਾਈਕਲ ਦੀ ਬਿਮਾਰੀ ਆ, ਉਹ ਬਿਲਕੁਲ ਬਿਨਾਂ ਦਵਾਈ ਤੋਂ ਸਿਰਫ ਤਿੰਨ ਸਟੈਪ ਦੱਸੂਗੀ ਮੈਂ। ਤਿੰਨ ਸਟੈਪ ਦੇ ਨਾਲ ਮੇਰਾ ਅਜਮਾਇਆ ਹੋਇਆ ਨੁਕਤਾ, ਕਿਉਂਕਿ ਮੇਰੇ ਸਰਵਾਈਕਲ ਜਿਹੜਾ ਇਹਦੇ ਨਾਲ ਠੀਕ ਹੋਇਆ ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਤੇ ਜਿਹੜੀਆਂ ਜਿਹੜੀਆਂ ਭੈਣਾਂ ਮੇਰੇ ਵਾਂਗੂ ਇਸ ਤਰ੍ਹਾਂ ਸਰਵਾਈਕਲ ਤੋਂ ਪਰੇਸ਼ਾਨ ਹੋਣਗੀਆਂ ਤੇ ਉਹ ਇਹ ਟਿਪਸ ਜ਼ਰੂਰ ਅਜਮਾਇਓ। ਇਹਦੇ ਨਾਲ ਸਿਰਫ ਟਾਈਮ ਸਿਰਫ 2 ਤੋਂ 3 ਦਿਨ ਲੱਗਦੇ ਆ। ਸਿਰਫ ਮੇਰੇ 2 ਦਿਨ ਲੱਗੇ, ਮੈਂ ਤੁਹਾਨੂੰ 3 ਦਿਨ ਕਹਿੰਦੀ ਆ। 2 ਤੋਂ 3 ਦਿਨ ਦੇ ਵਿੱਚ ਵਿੱਚ ਜਿਹੜਾ ਸਰਵਾਈਕਲ ਬਿਲਕੁਲ ਮਹਿਸੂਸ ਨਹੀਂ ਹੁੰਦਾ, ਬਿਲਕੁਲ ਜਿਹੜਾ ਠੀਕ ਹੋ ਜਾਂਦਾ। ਤੇ ਤੁਸੀਂ ਇਹ ਕਿ ਜਦੋਂ ਤੇ ਆਪਾਂ ਨੂੰ ਜ਼ਿਆਦਾ ਸਰਵਾਈਕਲ ਦੀ ਪ੍ਰੋਬਲਮ ਆ, ਉਹ ਦਿਨ ਦੇ ਵਿੱਚ ਤਿੰਨ ਵਾਰ ਕਰੋ। ਤਿੰਨ ਕੁ ਦਿਨ ਤੁਸੀਂ ਤਿੰਨ ਟਾਈਮ ਕਰ ਲਓ, ਸਿਰਫ ਲੱਗਦੇ 10 ਮਿੰਟ ਆ। ਇਹ ਤਿੰਨ ਟਾਈਮ ਕਰ ਲਓ ਤੇ ਜਦੋਂ ਤੁਹਾਨੂੰ ਕੀ ਲੱਗਦਾ ਕਿ ਮੈਂ ਬਿਲਕੁਲ ਠੀਕ ਆ ਤੇ ਜ਼ਰੂਰ ਕਰੀ ਜ਼ਰੂਰ ਜਾਓ। ਸਿਰਫ ਡੇਲੀ ਆਪਾਂ ਕਿਹੜਾ ਇਹ ਕੁਝ ਪੈਸਿਆਂ ਦੀ ਚੀਜ਼ ਲਿਆਉਣੀ ਹੈ, ਹਨਾ? ਸਿਰਫ 10 ਮਿੰਟ ਲੱਗਦੇ ਆ, 10 ਮਿੰਟ ਲਾਉਣੇ ਆ ਤੁਸੀਂ। ਆਪਾਂ ਹੋਰ ਇੰਨੇ ਕੰਮ ਕਰਦੇ ਹਨਾ, 10 ਮਿੰਟ ਆਪਾਂ ਇਹ ਵੀ ਆਪਣੇ ਵਾਸਤੇ ਕੱਢ ਲਈਏ ਤੇ ਚਲੋ ਕਿ ਆਪਾਂ ਬਿਲਕੁਲ ਤੰਦਰੁਸਤ ਜ਼ਿੰਦਗੀ ਜਿਹੜੀ ਜੀ ਸਕਦੇ। ਸਰਵਾਈਕਲ ਨਾਲ ਬਿਮਾਰੀ ਇਹੋ ਜਿਹੀ ਆ ਕਿ ਤੁਹਾਨੂੰ ਲੱਗਦਾ ਕਿ ਇੰਝ ਹੁੰਦਾ ਕਿ ਬੰਦਾ ਜਿੱਦਾਂ ਪਤਾ ਨਹੀਂ ਕਿੰਨਾ ਕੁ ਬਿਮਾਰ, ਧੌਣ ਪੀੜ, ਨਾ ਨੀਂਦ ਨਾ ਚੈਨ, ਹਨਾ, ਕੁਛ ਵੀ ਨਹੀਂ ਹੁੰਦਾ। ਮੇਰੇ ਕੋਲ ਮਸ਼ੀਨ ਤੇ ਬਹਿਣਾ, ਧੌਣ ਇੰਝ ਨਾ ਕਰਕੇ ਬੈਠੀ ਜਾਣਾ, ਬੜਾ ਪ੍ਰੋਬਲਮ ਸੀ। ਮੇਰੇ ਇਹ ਤਿੰਨ ਟਿਪਸ ਵਰਤਣ ਦੇ ਨਾਲ ਸਰਵਾਈਕਲ ਜਿਹੜਾ ਬਿਲਕੁਲ ਠੀਕ ਹੋ ਗਿਆ। ਮੈਂ ਸਵੇਰੇ ਉੱਠਦੇ 10 ਮਿੰਟ ਲਾ ਲੈਂਦੀ ਆ ਤੇ ਬਾਕੀ ਇਹ ਕਿ ਜਦੋਂ ਵੀ ਮੇਰਾ ਟਾਈਮ ਲੱਗੇ ਦਿਨ ਦੇ ਵਿੱਚ ਇੱਕ ਦੋ ਵਾਰ ਮੈਂ ਫਿਰ ਕਰ ਹੀ ਲੈਂਦੀ ਹੁੰਦੀ ਤੇ ਬਿਲਕੁਲ ਸਰਵਾਈਕਲ ਠੀਕ ਆ। ਤੇ ਮੈਂ ਤੁਹਾਨੂੰ ਦੱਸਦੀ ਕਿਹੜੇ ਤਿੰਨ ਟਿਪਸ ਜਿਹੜੇ ਤੁਸੀਂ ਕਰਨੇ ਆ ਸਵੇਰੇ ਉੱਠ, ਇਹ ਨਹੀਂ ਆ ਕਿ ਸਵੇਰੇ ਉੱਠਦਿਆਂ ਕਰਨੇ ਆ, ਜਦੋਂ ਤੁਹਾਨੂੰ ਟਾਈਮ ਮਿਲੇ ਤੁਸੀਂ ਉਦੋਂ ਹੀ ਕਰ ਸਕਦੇ ਹੋ। ਸਿਰਫ ਤਿੰਨ ਟਿਪਸ ਆ, ਜ਼ਿਆਦਾ ਨਹੀਂ ਹੈਗੇ। ਤੇ ਸਿਰਫ ਤੁਸੀਂ ਉੱਠਦਿਆਂ ਕਰ ਲਓ ਤੇ ਸਭ ਤੋਂ ਵਧੀਆ, ਨਾ ਕਰੋਗੇ ਕੋਈ ਗੱਲ ਨਹੀਂ, ਤੁਸੀਂ ਜਦੋਂ ਵੀ ਤੁਹਾਨੂੰ ਟਾਈਮ ਮਿਲੇ 10 ਮਿੰਟ ਲਾ ਲਓ। ਤੇ ਜਦੋਂ ਤੇ ਆਪਾਂ ਪਹਿਲੇ ਦਿਨ ਕਰਨਾ ਹਨਾ, ਇੱਕ ਦੋ ਦਿਨ, ਉਦੋਂ ਆਪਾਂ ਨੂੰ ਨਾ ਜਿਹੜੀਆਂ ਆਹ ਚੀਜ਼ਾਂ ਦੇ ਵਿੱਚ ਨਾ ਜ਼ਿਆਦਾ ਦਰਦ ਹੋਣ ਲੱਗ ਜਾਂਦੀ ਆ, ਠੀਕ ਹੈ, ਉਦੋਂ ਤੁਸੀਂ ਇੱਕ ਦੋ ਦਿਨ ਮੈਡੀਸਨ ਜਿਹੜੀ ਦਰਦ ਦੀ ਖਾ ਸਕਦੇ ਹੋ ਤੇ ਮੁੜ ਕੇ ਤੁਹਾਨੂੰ ਮੈਡੀਸਨ ਖਾਣ ਦੀ ਨਹੀਂ ਲੋੜ ਹੈਗੀ। ਕਿਉਂਕਿ ਜਦੋਂ ਆਪਾਂ ਇਹ ਟਿਪਸ ਵਰਤਦੇ ਨਾ, ਉਹਦੇ ਨਾਲ ਮੇਰੇ 2 ਕੁ ਦਿਨ ਪੇਨ ਦਾ ਰਿਹਾ ਸੀ, ਉਸ ਤੋਂ ਬਾਅਦ ਮੇਰੇ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਹ ਮੇਰਾ ਸ਼ਰਤੀਆ ਅਜਮਾਇਆ ਹੋਇਆ ਨੁਕਤਾ ਵਾ। ਤੇ ਜਿਹੜੇ ਜਿਹੜੇ ਇਹ ਅਜਮਾਉਣਗੇ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਫਰਕ ਪਿਆ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਪਹਿਲਾ ਸਟੈਪ ਆ, 1, 2, 3, 4, 5, 6, 7, 8, 9, 10। ਠੀਕ ਹੈ, ਪਹਿਲੇ ਤੇ ਤੁਸੀਂ 10 ਤੋਂ ਸਟਾਰਟ ਕਰੋ ਕਿ 10 ਵਾਰ ਕਰੋ, ਹਨਾ, ਤੇ ਹੌਲੀ ਹੌਲੀ ਇਹਨੂੰ 50 ਤੇ ਲੈ ਜਾਓ। ਪਹਿਲਾਂ 10 ਤੋਂ ਤੁਸੀਂ ਸਟਾਰਟ ਕਰੋ, ਕਿਉਂਕਿ ਪਹਿਲੇ ਦਿਨ ਕਰਨਾ, ਇੱਕ ਦੋ ਦਿਨ ਕਰਨਾ ਔਖਾ ਆ, ਕਿਉਂਕਿ ਜ਼ਿਆਦਾ ਸਰਵਾਈਕਲ ਨਾਲ। ਤੇ 10 ਤੋਂ ਲੈ ਜਾਓ। ਹੁਣ ਮੈਂ 10 ਤੋਂ ਤੁਹਾਨੂੰ ਦੱਸਿਆ, ਤੁਸੀਂ 50 ਤੱਕ ਲੈ ਜਾਣਾ। ਤੇ ਜੇ 50 ਤੋਂ ਵੱਧ ਵੀ ਹੋਵੇ ਤਾਂ ਜਿੰਨਾ ਤੁਸੀਂ ਕਰੋਗੇ ਓਨਾ ਹੀ ਤੁਹਾਨੂੰ ਸਰਵਾਈਕਲ ਦਾ ਆਰਾਮ ਮਿਲੂਗਾ, ਠੀਕ ਆ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਦੂਸਰਾ ਸਟੈਪ। 1, 2, 3, 4, 5, 6, 7, 8, 9, 10। ਹੱਥ ਜਿਹੜਾ ਤੁਸੀਂ ਇੱਥੇ ਰੱਖਣਾ, ਇੱਥੋਂ ਐ, ਤੇ ਬਾਕੀ ਤੁਸੀਂ ਜਿੰਨੀ ਮਰਜ਼ੀ ਹੱਥ। ਇਸ ਤੋਂ ਬਾਅਦ ਜਿਹੜਾ ਤੀਸਰਾ ਸਟੈਪ ਹੈਗਾ ਵਾ, ਇਸ ਤਰ੍ਹਾਂ ਸਿੱਧੇ ਹੱਥ ਜੋੜ ਲੈਣੇ ਆ। 1, 2, 3, 4, 5, 6, 7, 8, 9, 10। ਸਿਰਫ ਜਿਹੜੇ ਤੁਸੀਂ ਤਿੰਨ ਸਟੈਪ ਵਰਤਨੇ, ਸਿਰਫ 10 ਮਿੰਟ ਲੱਗਦੇ ਆ ਇਹਦੇ ਵਿੱਚ, ਤੇ ਸਰਵਾਈਕਲ ਇਹਦੇ ਨਾਲ ਬਿਲਕੁਲ ਠੀਕ ਹੋ ਜਾਊਗਾ। ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਆ ਕਿ ਇਹ ਅਜਮਾਇਆ ਨੁਕਤਾ ਮੇਰਾ ਬਿਲਕੁਲ 100% ਕੰਮ ਕੀਤਾ ਵਾ, ਤੇ ਤੁਸੀਂ ਵੀ ਇਹਦੇ ਨਾਲ ਆਪਣਾ ਸਰਵਾਈਕਲ ਬਿਲਕੁਲ ਠੀਕ ਕਰ ਸਕਦੇ ਹੋ। ਤੇ ਮਿਲਾਂਗੇ ਫਿਰ ਕਿਸੇ ਨੈਕਸਟ ਵੀਡੀਓ ਤੱਕ ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।